ਬੀਤੀ ਰਾਤ ਹਲਕਾ ਮਜੀਠਾ ਦੇ ਅਧੀਨ ਆਉਂਦਾ ਪਿੰਡ ਟਾਲੀ ਸਾਹਿਬ ਇੱਕ ਘਰ ਦੇ ਉੱਪਰ 35 ਤੇ 9 ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਕਿਸੇ ਨਾਲ ਕੋਈ ਰੰਜਿਸ਼ਵਾਜੀ ਨਹੀਂ ਹੈ ਨਾਹੀ ਕੋਈ ਫਰੋਤੀ ਦੀ ਕਾਲ ਆਈ ਹੈ ਅਸੀਂ ਨਹੀਂ ਜਾਣਦੇ ਕਿ ਕਿਉਂ ਗੋਲੀਆਂ ਚਲਾਈਆਂ ਗਈਆਂ ਦੱਸਿਆ ਜਾ ਰਿਹਾ ਹੈ ਕਿ ਪੰਜ ਰੌਂਦ ਗੇਟ ਤੇ ਲੱਗੇ ਹਨ ਅਤੇ ਇੱਕ ਗੋਲੀ ਗੱਡੀ ਦੇ ਟਾਇਰ ਤੇ ਵਿੱਚ ਲੱਗੀ ਹੈ ਜਾ ਕੇ ਟੋਟਲ 6 ਰਾਉਂਡ ਫਾਇਰ ਕੀਤੇ ਗਏ ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਹੋਈਆਂ ਕੈਦ ਸਾਹਮਣੇ ਹਸਪਤਾਲ ਦੇ ਵਿੱਚ ਲੱਗਾ ਸੀ ਸੀਸੀਟੀਵੀ ਕੈਮਰਾ ਅਸੀਂ ਜਦ ਸਵੇਰੇ ਪੁਲਿਸ ਨੇ ਤਲਾਸ਼ ਕੀਤੀ ਤਾਂ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਵੀ ਕਢਵਾਈਆਂ ਤਿੰਨ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਪੁਲਿਸ ਪ੍ਰਸ਼ਾਸਨ ਅੱਗੇ ਪੀੜਤ ਪਰਿਵਾਰ ਨੇ ਲਗਾਈ ਇਨਸਾਫ ਦੀ ਗੁਹਾਰ ਕਿ ਜਲਦੀ ਹੀ ਇਹਨਾਂ ਦੀ ਪਛਾਣ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਡੀਐਸਪੀ ਮਜੀਠਾ ਦਾ ਕਹਿਣਾ ਹੈ ਕਿ ਸਾਨੂੰ ਜਦ ਤਲਾਹ ਮਿਲੀ ਤਾਂ ਅਸੀਂ ਤੁਰੰਤ ਵਾਰਦਾਤ ਵਾਲੀ ਜਗ੍ਹਾ ਤੇ ਉੱਪਰ ਪਹੁੰਚੇ ਪਰਿਵਾਰ ਦੇ ਕਹਿਣ ਦੇ ਉੱਤੇ ਅਸੀਂ ਪਛਾਣ ਦਰਜ ਕਰ ਲਿਆ ਹੈ ਜਲਦੀ ਹੀ ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਗ੍ਰਿਫਤਾਰ ਕਰ ਲਿਆ ਜਾਵੇਗਾ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਈ ਨਾਮ ਤੇ ਕਿਹੜਾ ਬੰਦਾ ਮੇਰਾ ਨਾਮ ਜੀ ਬਲਵਿੰਦਰ ਸਿੰਘ ਸਨਮ ਨ타 ਸਿੰਘ ਜਿੰਨੇ ਕਾਲੀ ਸਾਹਿਬ ਜਿਲ੍ਹਾ ਅਮਰਸਰ ਕੀ ਕਹਿੰਦੇ ਜਿਹੜੇ ਕੋਲ ਚਲੀ ਇਹ ਕੋਈ ਮਤਲਬ 1.7 10 ਦਾ ਵਕਤ ਹੀ ਤੇ ਬੜੇ ਜ਼ੋਰ ਦੀ ਨਾਲ ਜਿਹੜਾ ਉਹ ਸਾਡਾ ਖੜ ਗਿਆ ਜਦੋਂ ਮਤਲਬ ਅਹੀਂ 5-7 ਮਿੰਟ ਬਾਅਦ ਮਤਲਬ ਉਹ ਕੱਟੇ ਮੇਰੇ ਨੂੰ ਬੇਟਾ ਵੀ ਉੱਠਿਆ ਬੱਚੇ ਵੀ ਉੱਠੇ ਉਹਨਾਂ ਆ ਕੇ ਧਾਰਤ ਦੇ ਨਾਲ ਸਭ ਕੁਝ ਦੇਖਿਆ ਤਾਂ ਸਾਨੂੰ ਰਾਤ ਖਰਮ ਨਹੀਂ ਹੋਇਆ ਇਹ ਜਿਹੜਾ ਕਿਸ ਤਰ੍ਹਾਂ ਖੜ ਗਿਆ ਅਹੀਂ ਮੁੜ ਕੇ ਬਾਅਦ ਸੌਗੇ ਮੁੜ ਕੇ ਜਦੋਂ 7 7:30 ਵਜੇ ਅਸੀਂ ਉੱਠੇ ਤੇ ਅਹੀਂ ਮਤਲਬ ਵੇਖਿਆ ਗੇਟ ਦੇ ਬਾਹਰ 5 ਅਣ ਚੱਲੇ ਰੌਂਡ ਪਏ ਸੀ ਜਿਹੜੇ ਗੇਟ ਦੇ ਵਿੱਚ 5 ਰੌਂਡ ਆਰ ਪਾਰ ਕਰਕੇ ਲੰਘੇ ਸੀ ਇੱਕ ਰੌਂਡ ਜਿਹੜਾ ਉਹ ਗੱਡੀ ਦੇ ਟਾਇਰ ਦੇ ਵਿੱਚ ਲੱਗਾ ਸੀ ਜਾ ਕੇ ਤੇ ਉਸ ਤੋਂ ਬਾਅਦ ਅਸੀਂ ਕਵਲ ਗੀਸਾਂ ਸਸਪੈਂਸ਼ਨ ਨੂੰ ਮਤਲਬ ਦੱਸਿਆ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਤਲਾਹ ਦੇਣ ਤੋਂ ਬਾਅਦ ਕਵ ਜੀ ਸਰ ਸਰਪੰਚ ਵੀ ਸਾਡੇ ਕੋਲ ਪਹੁੰਚ ਗਿਆ ਮਜੀਦਾ ਸਰਪੰਚਿਆ ਕਿ ਉਹ ਤੋਂ ਬਾਅਦ ਅਸੀਂ ਸਿੱਧੂ ਹਸਪਤਾਲ ਦੇ ਕੈਮਰੇ ਖਿਲਾਏ ਉਹਦੇ 'ਚ ਇੱਕ ਮੋਟਰਸਾਈਕਲ ਤੇ ਤਿੰਨ ਜਾਨੇ ਮੌਜੂਦ ਸੀ ਇੱਕ ਜਾਨਾ ਮੋਟਰਸਾਈਕਲ ਤੇ ਜੜਿਆ ਰਿਆ ਦੋ ਜਾਨੇ ਜੜੇ ਉਹ ਉਹਨਾਂ ਗੇਟ ਨੂੰ ਗੋਲੀਆਂ ਮਾਰੀਆਂ ਮਤਲਬ ਪੂਰੀ ਮਤਲਬ ਵਿੱਚ ਵੀਡੀਓ ਮਤਲਬ ਹੈ ਆਤਰਿਆ ਤੇ ਜਦੋਂ ਇੱਥੇ ਚੌਂਕੀ ਹੁੰਦੀ ਸੀ ਇਹ ਇਹ ਤੋਂ ਪਹਿਲਾਂ ਕੋਈ ਥ੍ਰੈਡ ਕਾਲ ਨਹੀਂ ਆਈ ਆ ਜਦੋਂ ਕੋਈ ਹਾਂ ਜੀ ਇਹ ਤੋਂ ਪਹਿਲਾਂ ਕੋਈ ਕਾਲ ਨਹੀਂ ਆਈ ਕੋਈ ਰੈਂਸ ਵਗੈਰਾ ਕੋਈ ਰੈਂਸਿਸ਼ ਨਹੀਂ ਕਿਸੇ ਦੇ ਨਾਲ ਸਾਡੀ ਇਹ ਜਦੋਂ ਇੱਥੇ ਚੌਂਕੀ ਹੁੰਦੀ ਸੀ ਪਹਿਲਾਂ ਮਤਲਬ ਕਾਫੀ ਚਿਰ 20 ਸਾਲ ਚੌਂਕੀ ਰਹੀ ਆ ਹੁਣ ਦੋ ਕੁ ਸਾਲ ਦੀ ਚੌਂਕੀ ਜਿਹੜੀ ਉੱਠ ਖਲੋਤੀ ਆ ਉਹਦੇ ਨਾਲ ਚੌਂਕੀ ਦੇ ਨਾਲ ਭੈ ਬਹੁਤ ਹੀ ਪੁਲਿਸ ਵਾਲੇ ਨਾਕਾ ਵੀ ਲਾਉਂਦੇ ਸੀ ਲੱਗੇ ਮਤਲਬ ਜਿਹੜੇ ਬੰਦੇ ਗੰਦੇ ਉਹਨਾਂ ਨੂੰ ਖੰਗਣ ਵੀ ਨਹੀਂ ਦਿੰਦੇ ਤੇ ਸਾਡੀ ਪ੍ਰਸ਼ਾਸਨ ਨੂੰ ਇਹ ਵੀ ਮੰਗਿਆ ਨਾਲ ਇੱਕ ਤੇ ਜਿਹੜੇ ਮਤਲਬ ਸਾਡੇ ਦੇ ਮਤਲਬ ਗੋਲੀਆਂ ਚਲਾਈਆਂ ਸਾਨੂੰ ਮਾਰਨ ਦੀ ਨੀਦ ਨਾਲ ਤੇ ਉਹਨਾਂ ਦੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਦੂਜੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੇ ਟਾਲੀ ਸਾਹ ਚੌਂਕੀ ਦੁਬਾਰਾ ਵਸਾਈ ਜਾਵੇ ਹਾਂਜੀ ਸਰ ਕੀ ਮਾਮਲਾ ਸਰ ਟਾਲੀ ਸਾਹ ਦਾ ਤੁਹਾਨੂੰ ਜਾਣ ਕੇ ਦੇ ਦੂੰ ਇਹ ਅੱਜ ਸਵੇਰੇ ਸਾਨੂੰ ਕੁਤਰਾ ਤੋਂ ਜੀਸੇ ਜੀ ਆ ਸਾਨੂੰ ਕੁਰਬਿੰਦਰ ਸਿੰਘ ਜਿਹੜੇ ਕਿ ਇਥੇ ਅ ਅੰਡਰਟੋਨੀ ਸਾਹਿਬ ਦੇ ਵਿੱਚ ਇਹਨਾਂ ਦਾ ਘਰ ਆ ਤੇ ਇਹ ਦੋ ਫੈਮਿਲੀਜ਼ ਜਿਹੜੀਆਂ ਇੱਥੇ ਰਹਿਣੀਆਂ ਇਹਨਾਂ ਦੇ ਰਾਤੀ ਕੋਈ 1:30 ਵਜੇ ਦੇ ਕਿਬ ਤਿੰਨ ਅਰਸ਼ਾਤੇ ਜਿਹੜੇ ਨੌਜਵਾਨ ਸੀ ਉਹਨਾਂ ਨੇ ਮੋਟਰਸਾਈਕਲ ਤੇ ਆਏ ਸੀ ਔਰ ਉਹਨਾਂ ਨੇ ਇਹਨਾਂ ਦੇ ਗੇਟ ਤੇ ਫਾਇਰ ਦਿੱਤੇ ਆ ਜੋ ਆਪਾਂ ਤਫਤੀਸ਼ ਕਰਨ ਲਈ ਜਾਏ ਜੀ ਇਹਨਾਂ ਦੇ ਕੰਮ ਮੁਤਾਬਕ ਇਹਨਾਂ ਨੇ ਜਰਾ ਆਪਾਂ ਵੀ ਆਸਿਸ ਚੈੱਕ ਕਰਾ ਸੀ ਸੀਸੀ ਦਾ ਵੀ ਕੋਈ ਪਤਾ ਲੱਗਾ ਵੀ ਤਿੰਨੇ ਆ ਜਿਹੜੇ ਆ ਨੌਜਵਾਨ மூਰੇ ਪਸੰਨੇ ਉਹ ਆਏ ਜਿਉਂ ਉਹਨਾਂ ਨੇ ਫਾਇਰ ਕੀਤੇ ਹੋਰ ਤੇ ਜਿਹੜੇ ਪੰਜ ਖੋਲ ਸਨ ਉਹ ਵੀ ਆ ਗਏ ਜੀ ਤੇ ਸਭ ਕੀ ਕੋਈ ਇਹ ਤੋਂ ਪਹਿਲਾਂ ਕੋਈ ਧਮਕੀ ਜਾਂ ਕੋਈ ਫਰੋਤੀ ਵਾਲੀ ਕਹਾਣੀ ਹੋਵੇ ਨਹੀਂ ਫਿਲੌਰ ਦੇ ਮੈਨੋ ਮੁੰਡੀ ਫੈਮਲੀ ਵੱਲੋਂ ਪੁੱਛਿਆ ਗਿਆ ਪੁੱਛਿਆ ਸਾਰਾ ਫੈਮਲੀ ਵੱਲੋਂ ਦੱਸਿਆ ਗਿਆ ਵੀ ਇਦਾਂ ਦੀ ਸਾਨੂੰ ਕੋਈ ਥ੍ਰੈਟ ਕਾਲ ਨਹੀਂ ਆ ਕੋਈ ਵੀ ਇਸ ਤਰ੍ਹਾਂ ਦੀ ਸਾਡੀ ਕੋਈ ਐਨਿਮੀਟੀ ਜਿਹੜੀ ਆ ਉਹ ਨਹੀਂ ਸਰਦਾ